ਹਾਂਜੀ ਦੋਸਤੋ, Folk Punjabi ਦੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸੋ ਅੱਜ ਇੱਕ ਅਜਿਹੀ ਘਟਨਾ ਦੀ ਜਾਣਕਾਰੀ ਤੁਹਾਨੂੰ ਦੇਣ ਜਾ ਰਹੇ ਹਾਂ ਜਿਸ ਨੂੰ ਸਭ ਨੇ ਹੈਰਾਨ ਹੈ ਜਿਹੜਾ ਕਰ ਦਿੱਤਾ ਹੈ। ਸੋ ਇੰਸਟਾਗਰਾਮ ਤੇ ਦੁਲਹਨ ਲੱਭੀ ਸੀ ਜਿਹੜੀ ਨੌ ਦੋ ਗਿਆਰਾਂ ਹੋ ਗਈ। ਡੇਢ ਸੌ ਬੰਦਿਆਂ ਦੀ ਬਰਾਤ ਸ਼ਾਮ ਤੱਕ ਕੁੜੀ ਵਾਲਿਆਂ ਨੂੰ ਉਡੀਕਦੀ ਰਹੀ। ਜਿਹੜਾ ਪੈਲਸ ਦੱਸਿਆ ਸੀ ਉਹ ਪੈਲਸ ਹੈ ਹੀ ਨਹੀਂ ਸੀ। ਤਾਂ ਸਾਰੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤਾਂ ਅੱਜ ਕੱਲ੍ਹ ਹਰੇਕ ਨੂੰ ਸੋਸ਼ਲ ਮੀਡੀਆ ਰਾਹੀਂ ਪਿਆਰ ਅਤੇ ਫਿਰ ਵਿਆਹ ਕਰਾਉਣਾ ਆਮ ਗੱਲ ਹੋ ਚੁੱਕੀ ਹੈ। ਭਾਰਤ ਦੇ ਵਿੱਚ ਕਈ ਅਜਿਹੇ ਮਾਮਲੇ ਜਿਹੜੇ ਦੇਖਣ ਨੂੰ ਮਿਲੇ ਨੇ ਜਦੋਂ ਸੋਸ਼ਲ ਮੀਡੀਆ 'ਤੇ ਦੋ ਲੋਕਾਂ ਨੂੰ ਪਿਆਰ ਹੋ ਜਾਂਦਾ ਹੈ ਅਤੇ ਵਿਦੇਸ਼ਾਂ ਤੋਂ ਨੌਜਵਾਨ, ਚਾਹੇ ਉਹ ਲੜਕਾ ਚਾਹੇ ਲੜਕੀ ਹੈ, ਉਹ ਭਾਰਤ ਆ ਕੇ ਵਿਆਹ ਕਰਵਾ ਲੈਂਦੇ ਹੈ। ਪਰ ਬਹੁਤ ਵਾਰੀ ਲੋਕ ਠੱਗੀ ਦਾ ਸ਼ਿਕਾਰ ਹੈ ਜਿਹੜਾ ਹੋ ਜਾਂਦੇ ਹੈ। ਅਜਿਹਾ ਹੀ ਇੱਕ ਪੰਜਾਬ ਦੇ ਨੌਜਵਾਨ ਨਾਲ ਜਿਹੜਾ ਹੋਇਆ। ਤਾਂ ਇਹ ਨੌਜਵਾਨ ਜਿਹੜਾ ਪੰਜਾਬ ਦੇ ਜਲੰਧਰ ਸ਼ਹਿਰ ਦਾ ਰਹਿਣ ਵਾਲਾ ਹੈ। ਸੋ ਪਿਛਲੇ ਛੇ ਸਾਲਾਂ ਤੋਂ ਦੁਬਈ ਦੇ ਵਿੱਚ ਇਹ ਕੰਮ ਕਰ ਰਿਹਾ ਸੀ। ਇਸ ਦੌਰਾਨ ਉਸਦੀ ਇੰਸਟਾਗਰਾਮ 'ਤੇ ਇੱਕ ਲੜਕੀ ਨਾਲ ਜਿਹੜੀ ਦੋਸਤੀ ਹੋ ਜਾਂਦੀ ਹੈ। ਇਸ ਤੋਂ ਬਾਅਦ ਦੋਹਾਂ ਵਿਚਾਲੇ ਗੱਲਬਾਤ ਹੈ ਜਿਹੜੀ ਸ਼ੁਰੂ ਹੋ ਜਾਂਦੀ ਹੈ ਅਤੇ ਉਹ ਇੱਕ ਦੂਜੇ ਨਾਲ ਜਿਹੜਾ ਪਿਆਰ ਕਰ ਲੈਂਦੇ ਆ। ਇਸ ਤੋਂ ਬਾਅਦ ਦੋਹਾਂ ਨੇ ਵਿਆਹ ਕਰਨ ਦਾ ਜਿਹੜਾ ਫੈਸਲਾ ਕੀਤਾ ਅਤੇ ਸ਼ੁੱਕਰਵਾਰ ਯਾਨੀ ਕਿ ਛੇ ਦਸੰਬਰ ਨੂੰ ਦੋਹਾਂ ਦਾ ਵਿਆਹ ਹੋਣਾ ਸੀ। ਲੜਕਾ ਇੱਕ ਮਹੀਨਾ ਪਹਿਲਾਂ ਹੀ ਦੁਬਈ ਤੋਂ ਵਾਪਸ ਆਇਆ ਸੀ। ਉਸ ਦਾ ਵਿਆਹ ਪੱਕਾ ਹੋ ਗਿਆ ਸੀ। ਹਾਲਾਂਕਿ ਇਸ 'ਚ ਸਭ ਤੋਂ ਹੈਰਾਨ ਕਰਨ ਵਾਲੀ ਗੱਲ ਇਹ ਸੀ ਕਿ ਲੜਕੇ ਦੇ ਪਰਿਵਾਰ ਵਾਲੇ ਕਦੇ ਵੀ ਲੜਕੀ ਨੂੰ ਜਿਹੜਾ ਨਹੀਂ ਮਿਲੇ ਸੀ। ਸੋ ਅੱਜ ਸਵੇਰੇ ਜਦੋਂ ਲੜਕੇ ਦਾ ਪਰਿਵਾਰ ਵਿਆਹ ਦੇ ਲਈ ਬਰਾਤ ਨਾਲ ਜਲੰਧਰ ਤੋਂ ਮੋਗਾ ਪਹੁੰਚਿਆ ਤਾਂ ਉਸ ਪੈਲਸ ਦਾ ਪਤਾ ਨਹੀਂ ਲੱਗਾ ਜਿੱਥੇ ਵਿਆਹ ਹੋਣਾ ਸੀ। ਤਾਂ ਇਸ ਤਰ੍ਹਾਂ ਜਦੋਂ ਕੁੜੀ ਦੇ ਨਾਲ ਫੋਨ 'ਤੇ ਗੱਲ ਕੀਤੀ ਤਾਂ ਉਸ ਨੇ ਅੱਗੋਂ ਕਿਹਾ ਕਿ ਉਹਦੇ ਪਰਿਵਾਰਕ ਮੈਂਬਰ ਉਹਨਾਂ ਨੂੰ ਲੈਣ ਆ ਰਹੇ ਹੈ, ਪਰ ਇਹ ਜਿਹੜਾ ਆਇਆ ਕੋਈ ਨਹੀਂ ਅਤੇ ਮੁੰਡੇ ਵਾਲੇ ਸ਼ਾਮ ਤੱਕ ਇੰਤਜ਼ਾਰ ਕਰਦੇ ਰਹੇ ਅਤੇ ਕੁੜੀ ਵਾਲਿਆਂ ਨੇ ਇਸ ਤੋਂ ਬਾਅਦ ਫੋਨ ਆ ਜਿਹੜਾ ਉਹ ਬੰਦ ਕਰ ਲਿਆ। ਜਦੋਂ ਉੱਥੋਂ ਬਰਾਤੀਆਂ ਨੇ ਸਥਾਨਕ ਲੋਕਾਂ ਨੂੰ ਪੁੱਛਿਆ ਕਿ ਇੱਥੇ ਰੋਜ਼ ਗਾਰਡਨ ਪੈਲਸ ਕਿੱਥੇ ਹੈ, ਤਾਂ ਲੋਕਾਂ ਦਾ ਕਹਿਣਾ ਸੀ ਕਿ ਇੱਥੇ ਅਜਿਹਾ ਕੋਈ ਪੈਲਸ ਹੈ ਹੀ ਨਹੀਂ। ਜਿਸ ਤੋਂ ਬਾਅਦ ਮੁੰਡਾ ਅਤੇ ਪਰਿਵਾਰ ਜਿਹੜੇ ਹੱਕੇ ਬੱਕੇ ਰਹਿ ਗਏ। ਇਸ ਤੋਂ ਬਾਅਦ ਥਾਣੇ ਪਹੁੰਚੇ। ਹੁਣ ਮੁੰਡਾ ਜਿਹੜਾ ਇਨਸਾਫ ਦੀ ਮੰਗ ਕਰ ਰਿਹਾ ਹੈ। ਸੋ ਨੌਜਵਾਨ ਜਲੰਧਰ ਤੋਂ ਮੋਗਾ ਜਿਹੜਾ ਬਰਾਤ ਲੈ ਕੇ ਪਹੁੰਚਿਆ ਸੀ, ਪਰ ਨੌਜਵਾਨ ਨਾਲ ਵੱਡਾ ਧੋਖਾ ਜਿਹੜਾ ਹੋ ਚੁੱਕਿਆ ਹੈ। ਪੁਲਿਸ ਨੇ ਜਿਹੜੀ ਮਾਮਲੇ ਦੀ ਜਾਂਚ ਸ਼ੁਰੂ ਕਰਨੀ ਜਿਹੜੀ ਕਰ ਦਿੱਤੀ ਹੈ ਅਤੇ ਮਾਮਲਾ ਜਿਹੜਾ ਡੂੰਘਾਈ ਨਾਲ ਜਾਂਚਿਆ ਜਾ ਰਿਹਾ ਹੈ। ਸੋ ਮੁੰਡੇ ਦਾ ਨਾਮ ਹੈ ਜਿਹੜਾ ਉਹ ਦੀਪਕ ਹੈ। ਤਿੰਨ ਸਾਲ ਪਹਿਲਾਂ ਇੰਸਟਾਗਰਾਮ 'ਤੇ ਮਨਪ੍ਰੀਤ ਨਾਂ ਦੀ ਲੜਕੀ ਜਿਹੜੀ ਉਸ ਨੂੰ ਮਿਲੀ ਸੀ, ਤਾਂ ਦੋਹਾਂ ਦੇ ਵਿੱਚ ਵਿਆਹ ਜਿਹੜਾ ਉਹ ਤੈਅ ਹੋਇਆ ਸੀ। ਸੋ ਦੀਪਕ ਨੇ ਪਹਿਲਾਂ ਦੁਬਈ ਤੋਂ ਲੜਕੀ ਨੂੰ ਸੱਠ ਹਜ਼ਾਰ ਰੁਪਏ ਜਿਹੜੇ ਭੇਜੇ ਸੀ। ਦੀਪਕ ਦਾ ਪਹਿਲਾਂ ਵਿਆਹ ਜਿਹੜਾ ਦੋ ਦਸੰਬਰ ਨੂੰ ਫੋਨ 'ਤੇ ਤੈਅ ਹੋਇਆ ਸੀ, ਪਰ ਬਾਅਦ ਵਿੱਚ ਇਸ ਨੂੰ ਅੱਗੇ ਵਧਾ ਕੇ ਛੇ ਦਸੰਬਰ ਜਿਹੜਾ ਕਰ ਦਿੱਤਾ ਗਿਆ ਸੀ। ਲੜਕੀ ਨੇ ਦੱਸਿਆ ਕਿ ਉਹ ਮੋਗਾ ਦੇ ਵਿੱਚ ਵਕੀਲ ਹੈ। ਤਾਂ ਕਿਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਅੱਜ ਹੋ ਰਹੀਆਂ ਨੇ, ਆਪਾਂ ਸਾਰੇ ਭਲੀ ਭਾਂਤ ਜਾਣਦੇ ਹਾਂ।